ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। 26 ਤੋਂ ਲੈ ਕੇ 31 ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਸਭ ਤੋਂ ਪਹਿਲਾਂ ਹੁਣ ਦਾ ਆਪਣਾ ਰਡਾਰ ਸਿਸਟਮ ਵੇਖ ਸਕਦੇ ਹੋ, ਲਾਈਵ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਜਿਹੜਾ ਰਡਾਰ ਸਿਸਟਮ ਕਿਤੇ ਕਿਤੇ ਮੀਂਹ ਦਰਜ ਕੀਤਾ ਜਾ ਰਿਹਾ। ਸਵੇਰ ਦੇ ਘੰਟਿਆਂ ਵਿੱਚ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਰਹੀਆਂ ਨੇ। ਖਾਸ ਕਰ ਸਭ ਤੋਂ ਪਹਿਲਾਂ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਸ਼ੁਰੂਆਤ ਹੋਈ, ਕੁਝ ਪੂਰਬੀ ਖੇਤਰ, ਚੰਡੀਗੜ੍ਹ ਦੇ ਆਸ-ਪਾਸ ਖੇਤਰਾਂ ਵਿੱਚ ਮੀਂਹ ਦੀ ਗਤੀਵਿਧੀਆਂ ਜਾਰੀ ਨੇ। ਜਿਵੇਂ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਦੇ ਕੁਝ ਇਲਾਕੇ, ਉਸ ਤੋਂ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਦੇ ਕੁਝ ਇਲਾਕੇ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਦੇ ਕੁਝ ਉੱਤਰੀ ਭਾਗ, ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਗਤੀਵਿਧੀਆਂ ਜਾਰੀ ਨੇ। ਉਸ ਤੋਂ ਬਾਅਦ ਫਤਿਹਾਬਾਦ ਹੋ ਗਿਆ, ਠੀਕ ਹੈ, ਜਿਹੜਾ ਸੰਗਰੂਰ ਦੇ ਨਾਲ ਲੱਗਦੇ ਇਲਾਕੇ, ਇੱਥੇ ਜਿਹੜਾ ਕੁਝ ਇਲਾਕਿਆਂ ਵਿੱਚ ਸਵੇਰ ਤੋਂ ਜਿਹੜਾ ਮੀਂਹ ਦਰਜ ਕੀਤਾ ਗਿਆ ਤੇ ਹੌਲੀ ਹੌਲੀ ਜਿਹੜਾ ਸਿਸਟਮ ਹਿਸਾਰ ਦੇ ਆਸ-ਪਾਸ ਵੀ ਬਣਨਾ ਸ਼ੁਰੂ ਹੋ ਗਿਆ ਤੇ ਇੱਥੇ ਵੀ ਆਉਣ ਵਾਲੇ ਘੰਟਿਆਂ ਵਿੱਚ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਕੁਰੂਕਸ਼ੇਤਰ ਹੋ ਗਿਆ, ਅੰਬਾਲਾ ਹੋ ਗਿਆ, ਜਮਨਾ ਨਗਰ ਹੋ ਗਿਆ, ਕੁਛ ਫਤਿਹਗੜ੍ਹ ਸਾਹਿਬ ਹੋ ਗਿਆ ਜਾਂ ਮੋਹਾਲੀ ਦੇ ਇਲਾਕੇ, ਚੰਡੀਗੜ੍ਹ ਦੇ ਇਲਾਕੇ, ਇੱਥੇ ਜਿਹੜਾ ਕੁਝ ਇਲਾਕਾ ਮੀਂਹ ਦਰਜ ਕੀਤਾ ਗਿਆ ਤੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਚੰਡੀਗੜ੍ਹ, ਮੋਹਾਲੀ ਇਸ ਦੇ ਆਸ-ਪਾਸ ਖੇਤਰਾਂ ਮੀਂਹ ਦਰਜ ਕੀਤਾ ਜਾ ਸਕਦਾ, ਅੰਬਾਲਾ, ਜਮਨਾ ਨਗਰ ਦੇ ਖੇਤਰਾਂ ਵਿੱਚ। ਤਾਂ ਉਸ ਤੋਂ ਬਾਅਦ ਜੇਕਰ ਰਡਾਰ ਸਿਸਟਮ ਆਪਾਂ ਗੱਲ ਕਰੀਏ ਜਿਵੇਂ ਫਿਰੋਜ਼ਪੁਰ, ਮੋਗਾ, ਫਰੀਦਕੋਟ, ਤਾਂ ਇੱਥੇ ਜਿਹੜਾ ਮੀਂਹ ਦਰਜ ਕੀਤਾ ਜਾ ਰਿਹਾ। ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀ ਗਤੀ ਸਵੇਰ ਤੋਂ ਜਾਰੀ ਨੇ ਤੇ ਹੁਣ ਜਿਹੜਾ ਮੌਸਮ ਇੱਥੇ ਠੀਕ ਠਾਕ ਬਣਿਆ ਤੇ ਹੌਲੀ ਹੌਲੀ ਜਿਹੜਾ ਸਿਸਟਮ ਹੈਗਾ ਨੂੰ ਵੱਧਦਾ, ਜਿਵੇਂ ਜਿਵੇਂ ਹੌਲੀ ਹੌਲੀ ਵਧੇਗਾ ਤੇ ਹੌਲੀ ਹੌਲੀ ਜਿਵੇਂ ਕਮਜ਼ੋਰ ਹੁੰਦਾ ਜਾਵੇਗਾ, ਯਾਨੀ ਕਿ ਅੱਜ 10-11 ਵਜੇ ਤੱਕ ਸਿਸਟਮ ਐਕਟਿਵ ਰਹਿਣ ਦੇ ਆਸਾਰ ਨੇ। ਹੋ ਸਕਦਾ ਹੈ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਕੁ ਇਲਾਕਿਆਂ ਫਿਰ ਤੋਂ ਜਿਹੜਾ ਗਤੀਵਿਧੀਆਂ ਹੋਣ ਦੀ ਸੰਭਾਵਨਾ। ਤਾਂ ਫਿਲਹਾਲ ਸਵੇਰ ਦੇ ਜਿਹੜੇ 10-11 ਵਜੇ ਤੱਕ ਸਿਸਟਮ ਦੇ ਗੱਲ ਕਰੀ ਤਾਂ ਹੌਲੀ ਜਿਹੜਾ ਸਿਸਟਮ ਹੈਗਾ ਕ੍ਰਾਸ ਕਰ ਜਾਏਗਾ ਤੇ ਹੌਲੀ ਹੌਲੀ ਸਿਸਟਮ ਜਿਹੜਾ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ, ਯਾਨੀ ਕਿ ਅੱਜ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ ਦੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਨੇ। ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਵਿੱਚ ਮੀਂਹ ਦੇ ਅੱਜ ਆਸਾਰ ਜਾਪ ਰਹੇ ਨੇ। ਪੰਜਾਬ ਦੇ ਕੁਝ ਕੁ ਇਲਾਕੇ ਜਾਂ ਰਾਜਸਥਾਨ ਦੇ ਕੁਝ ਕੁ ਇਲਾਕੇ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ 26 ਜੁਲਾਈ 2024 ਨੂੰ। ਤੇ ਕੱਲ੍ਹ 27 ਤੋਂ ਲੈ ਕੇ, ਠੀਕ ਹੈ, 27 ਤੋਂ ਲੈ ਕੇ 31 ਜੁਲਾਈ ਦੇ ਵਿਚਕਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਕਈ ਖੇਤਰਾਂ ਮੀਂਹ ਪੈਣ ਦੇ ਆਸਾਰ ਨੇ। ਕੁਝ ਕੁ ਜਿਵੇਂ ਆਪਾਂ ਗੱਲ ਕਰੀਏ, ਜਿਵੇਂ 27 ਨੂੰ ਕੁਝ ਕੁ ਇਲਾਕਿਆਂ ਮੀਂਹ ਦਰਜ ਕੀਤਾ ਜਾਵੇਗਾ, ਉਸ ਤੋਂ 28, 29, 30, 31 ਨੂੰ ਤੇ ਇੱਕ ਜਾਂ ਦੋ ਵਾਰ, ਠੀਕ ਹੈ, ਇੱਕ ਜਾਂ ਦੋ ਵਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਨੇ। ਤਾਂ ਕਿਤੇ ਕਿਤੇ ਇਹੋ ਜਿਹੇ ਵੀ ਜਿਹੜੇ ਇਲਾਕੇ ਹੋਣਗੇ, ਜ਼ਿਲ੍ਹੇ ਹੋਣਗੇ, ਤਾਂ ਕਿਤੇ ਪੂਰੀਆਂ ਤਸੱਲੀਆਂ ਕਰਾਵੇਗਾ ਮੀਂਹ, ਠੀਕ ਹੈ। ਪੂਰਾ ਆਪਾਂ ਗੱਲ ਕਰੀਏ ਪੂਰਾ ਤਗੜੇ ਮੀਂਹ ਜਿਹੜੇ ਪੈਣ ਦੇ ਆਸਾਰ ਨੇ ਕੁਝ ਕੁ ਇਲਾਕਿਆਂ ਵਿੱਚ, ਕੁਝ ਕੁ ਜ਼ਿਲ੍ਹਿਆਂ ਵਿੱਚ ਤਗੜੀ ਜਿਹੜੀ ਝੱਟ ਲੱਗਣ ਦੇ ਆਸਾਰ ਨੇ। ਤਾਂ ਲਾਈਵ ਸੈਟਲਾਈਟ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ ਦੇ ਕੁਝ ਇਲਾਕੇ, ਉਸ ਤੋਂ ਬਾਅਦ ਜਲੰਧਰ, ਕਪੂਰਥਲਾ ਹੋ ਗਿਆ, ਲੁਧਿਆਣਾ ਦੇ ਕੁਝ ਇਲਾਕੇ, ਫਿਰੋਜ਼ਪੁਰ, ਮੋਗਾ ਦੇ ਹੋ ਗਏ ਜਾਂ ਮੁਕਤਸਰ ਹੋ ਗਿਆ, ਫਰੀਦਕੋਟ, ਬਠਿੰਡਾ ਦੇ ਕੁਝ ਇਲਾਕਿਆਂ ਵਿੱਚ ਜਿਹੜੀ ਕੁਝ ਇਲਾਕੇ ਹਲਕੀ ਫੁਲਕੀ ਤੇ ਕੁਝ ਇਲਾਕੇ ਸੰਘਣੀ ਬੱਦਲਵਾਈ ਦਾ ਦੌਰ ਜਾਰੀ। ਉਸ ਤੋਂ ਬਾਅਦ ਇੱਕ ਜਿਹੜਾ ਚੰਡੀਗੜ੍ਹ ਦੇ ਆਸ-ਪਾਸ ਸਿਸਟਮ ਬਣਨਾ ਸ਼ੁਰੂ ਹੋ ਗਿਆ ਤੇ ਇੱਕ ਜਿਹੜਾ ਕੁਰੂਕਸ਼ੇਤਰ ਹੋ ਗਿਆ, ਇੱਥੇ ਵੀ ਜਿਹੜਾ ਸਿਸਟਮ ਬਣਨਾ ਸ਼ੁਰੂ ਹੋ ਗਿਆ ਹੈ ਤੇ ਹਿਸਾਰ ਦੇ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਗਈ ਤੇ ਬਾਕੀ ਹੌਲੀ ਹੌਲੀ ਦਿੱਲੀ ਦੇ ਆਸ-ਪਾਸ ਖੇਤਰਾਂ ਵਿੱਚ ਮੀਂਹ ਦੀ ਗਤੀਵਿਧੀ ਜਾਰੀ ਨੇ। ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰਾਂ ਵਿੱਚ, ਯਾਨੀ ਕਿ ਹਰਿਆਣਾ ਦੇ ਅੱਜ ਕਾਫੀ ਖੇਤਰਾਂ ਮੀਂਹ ਪੈਣ ਦੇ ਆਸਾਰ ਜਾਪ ਰਹੇ ਨੇ। ਤਾਂ ਫਿਲਹਾਲ ਠੀਕ ਹੈ, ਪੰਜਾਬ ਦੇ ਅੱਜ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ, ਯਾਨੀ ਕਿ ਸਵੇਰ ਤੋਂ ਮੀਂਹ ਦੀ ਗਤੀਵਿਧੀਆਂ ਜਾਰੀ ਨੇ, ਤਾਂ ਕੁਝ ਕੁ ਇਲਾਕੇ ਹੋਰ ਵੀ ਇਸ ਵਿੱਚ ਕਵਰ ਹੋਣ ਦੇ ਆਸਾਰ ਨੇ। ਹੋਰ ਵੀ ਕੁਝ ਕੁ ਥਾਵਾਂ ਜਿਹੜੀ ਬੱਦਲਵਾਈ ਬਣਨ ਦੇ ਆਸਾਰ ਨੇ। ਪੰਜਾਬ ਦੇ ਕੁਝ ਕੁ ਇਲਾਕੇ ਹੋਰ ਵੀ ਇਸ ਵਿੱਚ ਕਵਰ ਹੋ ਸਕਦੇ ਨੇ ਮੀਂਹ ਤੋਂ, ਜਿਵੇਂ ਪੂਰਬੀ ਖੇਤਰ ਹੋ ਗਏ ਪਹਾੜਾਂ ਦੇ ਨਾਲ ਲੱਗ, ਜਾਂ ਮੱਧ ਪੰਜਾਬ ਹੋ ਗਿਆ, ਜਾਂ ਦੱਖਣੀ ਖੇਤਰ ਹੋ ਗਏ, ਪਟਿਆਲਾ ਦੇ ਆਸ-ਪਾਸ ਖੇਤਰ ਹੋ ਗਏ, ਜਾਂ ਸੰਗਰੂਰ ਦੇ ਕੁਝ ਇਲਾਕਿਆਂ ਵਿੱਚ ਸੰਭਾਵਨਾ ਜਿਹੜੀ ਬਣ ਸਕਦੀ। ਤੇ ਬਾਕੀ ਮੋਹਾਲੀ, ਚੰਡੀਗੜ੍ਹ ਦੇ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ ਤੇ ਮਾਝਾ ਦੁਆਬਾ ਦੇ ਖੇਤਰਾਂ ਵਿੱਚ, ਕੁਝ ਪੱਛਮੀ ਖੇਤਰ ਹੋ ਗਏ ਜਾਂ ਸਰਹੱਦੀ ਇਲਾਕੇ ਹੋ ਗਏ, ਠੀਕ ਹੈ, ਦੱਖਣੀ ਖੇਤਰ, ਇਹਨਾਂ ਵਿੱਚ ਸੰਭਾਵਨਾ ਰਹੇਗੀ। ਰਾਜਸਥਾਨ, ਹਰਿਆਣਾ ਦੇ ਕੁਝ ਕੁ ਖੇਤਰਾਂ ਵਿੱਚ, ਜ਼ਿਆਦਾਤਰ ਆਪਾਂ ਗੱਲ ਕਰੀਏ ਹਰਿਆਣਾ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਅੱਜ ਆਸਾਰ ਰਹਿਣਗੇ। ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਆਸਾਰ ਰਹਿਣਗੇ। ਤਾਂ ਕਿਤੇ ਕਿਤੇ ਮੀਂਹ ਦਰਜ ਕੀਤਾ ਗਿਆ ਸਵੇਰ ਦੇ ਘੰਟਿਆਂ ਵਿੱਚ ਜਾਂ ਹੁਣ ਕਿਤੇ ਕਿਤੇ ਮੀਂਹ ਦਰਜ ਕੀਤਾ ਜਾ ਰਿਹਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਣਾ ਆਪਣੇ ਇਲਾਕੇ ਦਾ ਮੌਸਮ ਹਾਲ। ਤੇ 26 ਜੁਲਾਈ ਨੂੰ ਪੰਜਾਬ ਦੇ ਕੁਝ ਇਲਾਕੇ, ਹਰਿਆਣਾ ਦੇ ਤੇ ਰਾਜਸਥਾਨ ਦੇ ਕੁਝ ਇਲਾਕਿਆਂ ਵਿੱਚ ਆਸਾਰ ਮੀਂਹ ਦੇ ਜਾਪ ਰਹੇ ਨੇ ਤੇ ਹਰਿਆਣਾ ਦੇ ਕਾਫੀ ਹਿੱਸਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ। ਤੇ ਅੱਜ ਤੇ ਉਸ ਤੋਂ ਬਾਅਦ 26 ਤੋਂ ਲੈ ਕੇ, ਯਾਨੀ ਕਿ ਅੱਜ ਸੰਭਾਵਨਾ ਠੀਕ ਠਾਕ ਇਲਾਕਿਆਂ ਵਿੱਚ ਰਹਿ ਸਕਦੀ। ਕੱਲ੍ਹ 27 ਤੋਂ ਮੀਂਹ ਦੀ ਗਤੀਵਿਧੀਆਂ ਹੋਰ ਜਿਹੜੀਆਂ ਵਧਣੀਆਂ ਸ਼ੁਰੂ ਹੋਣਗੀਆਂ, ਯਾਨੀ ਕਿ 27 ਤੋਂ ਲੈ ਕੇ 31 ਜੁਲਾਈ ਦੇ ਵਿਚਕਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਨੇ। 27, 28, 29, 30, 31, ਇੱਕ ਜਾਂ ਦੋ ਵਾਰ ਇਹੋ ਜਿਹੇ ਦਿਨ ਹੋਣਗੇ ਜਿਸ ਦਿਨ ਪੰਜਾਬ ਦੇ ਕਈ ਇਲਾਕੇ, ਰਾਜਸਥਾਨ, ਹਰਿਆਣਾ ਦੇ ਕਈ ਇਲਾਕੇ ਮੀਂਹ ਪੈਣ ਦੇ ਆਸਾਰ ਨੇ। ਤਾਂ ਕੁਝ ਜ਼ਿਲ੍ਹੇ ਇਹੋ ਜਿਹੇ ਵੀ ਹੋਣਗੇ ਜਿੱਥੇ ਆਪਾਂ ਗੱਲ ਕਰੀਏ ਬਹੁਤ ਹੀ ਜਿਵੇਂ ਮੀਂਹ ਜਿਹੜੇ ਪੈਣ ਦੀ ਸੰਭਾਵਨਾ ਜਾਪ ਰਹੀ, ਯਾਨੀ ਕਿ ਕਾਫੀ ਜਿਹੜੇ ਭਾਰੀ ਮੀਂਹ ਪੈ ਸਕਦਾ ਕੁਝ ਕੁ ਜ਼ਿਲ੍ਹਿਆਂ ਵਿੱਚ, ਕੁਝ ਕੁ ਇਲਾਕਿਆਂ ਵਿੱਚ। ਤਾਂ ਇਹ ਜਿਹੜੇ 4-5 ਦਿਨ ਹੋਣਗੇ, ਇਸ ਵਿੱਚ ਇੱਕ ਜਾਂ ਦੋ ਵਾਰ ਇਹੋ ਜਿਹੀ ਸੰਭਾਵਨਾ ਬਣੇਗੀ। ਤਾਂ ਉਸ ਤੋਂ ਬਾਕੀ ਜਿਹੜੇ ਦਿਨ ਹੋਣਗੇ, ਕਦੀ ਅੱਜ ਮੀਂਹ ਪੈ ਗਿਆ, ਕਦੀ ਕੱਲ੍ਹ ਮੀਂਹ ਪੈ ਗਿਆ, ਕਦੀ ਕਿਤੇ ਮੀਂਹ ਪੈ ਗਿਆ, ਇਸ ਤਰ੍ਹਾਂ ਦੀ ਸੰਭਾਵਨਾ ਬਣੇਗੀ। ਤੇ ਇੱਕ ਜਾਂ ਦੋ ਵਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਪੈਣ ਦੇ ਆਸਾਰ ਜਾਪ ਰਹੇ ਨੇ। ਜ਼ਿਲ੍ਹੇ ਵਾਈਜ਼ ਅਪਡੇਟ ਜਲਦੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ, ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਸੰਭਾਵਨਾ ਰਹੇ, ਕਿੱਥੇ ਘੱਟ ਰਹੇਗੀ, ਕਿੰਨਾ ਕੁ ਮੀਂਹ ਦਰਜ ਕੀਤਾ ਜਾ ਸਕਦਾ। ਸਾਰੀ ਅਪਡੇਟ ਜਾਣਕਾਰੀ ਤਾਂ ਆਪਾਂ ਨੈਕਸਟ ਵੀਡੀਓ 'ਚ ਅਪਲੋਡ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।